ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਕਈ ਦਿਨ ਆਪਣੀ ਯਾਤਰਾ ਤੇ ਚੱਲਦੇ ਰਹੇ ਤਾਂ ਭਾਈ ਮਰਦਾਨਾ ਜੀ ਵੀ ਉਹਨਾਂ ਦੇ ਨਾਲ ਸਨ। ਭਾਈ ਮਰਦਾਨਾ ਜੀ ਨੂੰ ਬਹੁਤ ਜ਼ੋਰ ਦੀ ਭੁੱਖ ਲੱਗੀ ਤੇ ਉਹ ਹਾਲੋਂ ਬੇਹਾਲ ਹੋਣ ਲੱਗੇ। ਰਸਤੇ ਵਿੱਚ ਚੱਲਦੇ ਚੱਲਦੇ ਇੱਕ ਸੰਘਣਾ ਜੰਗਲ ਦਿਖਾਈ ਦਿੱਤਾ, ਜਿਸ ਦੇ ਅੰਦਰ ਕਈ ਪ੍ਰਕਾਰ ਦੇ ਪੱਕੇ ਹੋਏ ਫਲਾਂ ਦੇ ਰੁੱਖ ਸਨ ਅਤੇ ਕਈ ਪ੍ਰਕਾਰ ਦੀਆਂ ਹਰੀਆਂ ਭਰੀਆਂ ਜੜੀਆਂ ਬੂਟੀਆਂ ਵੀ ਸਨ। ਪਰ ਹੈਰਾਨੀ ਵਾਲੀ ਗੱਲ ਇਹ ਸੀ ਕਿ ਇੰਨੇ ਸੰਘਣੇ ਜੰਗਲ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜੀਵ ਜੰਤੂ ਦਿਖਾਈ ਨਹੀਂ ਦੇ ਰਿਹਾ ਸੀ। ਚਾਰੇ ਪਾਸੇ ਸੁੰਨ ਮਸਾਨ ਫੈਲੀ ਹੋਈ ਸੀ। ਜੰਗਲ ਬਹੁਤ ਜ਼ਿਆਦਾ ਸੰਘਣਾ ਸੀ। ਜੰਗਲ ਵਿੱਚ ਕੋਈ ਵੀ ਜਾਨਵਰ ਨਾ ਹੋਣ ਕਰਕੇ ਉਹ ਜੰਗਲ ਫਲਾਂ ਦੇ ਨਾਲ ਭਰਿਆ ਹੋਇਆ ਸੀ, ਕਿਉਂਕਿ ਉਹਨਾਂ ਫਲਾਂ ਨੂੰ ਖਾਣ ਵਾਲਾ ਕੋਈ ਜਾਨਵਰ ਹੀ ਉਸ ਜੰਗਲ ਵਿੱਚ ਹੈ ਹੀ ਨਹੀਂ ਸੀ। ਚੱਲਦੇ ਚੱਲਦੇ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਤੁਸੀਂ ਕੁਝ ਦੇਰ ਇੱਥੇ ਆਰਾਮ ਕਰ ਲਵੋ, ਕਿਉਂਕਿ ਮੈਨੂੰ ਤਾਂ ਬਹੁਤ ਜ਼ੋਰ ਦੀ ਭੁੱਖ ਲੱਗੀ ਹੋਈ ਹੈ। ਮੈਂ ਜੰਗਲ ਦੇ ਵਿੱਚ ਜਾ ਕੇ ਆਪਣੇ ਮਨਪਸੰਦ ਦੇ ਫਲ ਖਾ ਕੇ ਆਪਣਾ ਭੁੱਖਾ ਢਿੱਡ ਭਰ ਲੈਂਦਾ ਹਾਂ। ਪਰ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ ਕਿ ਮਰਦਾਨਿਆ, ਇਸ ਜੰਗਲ ਵਿੱਚ ਰੁਕਣਾ ਤੇਰੇ ਵਾਸਤੇ ਠੀਕ ਨਹੀਂ ਹੈ। ਤੂੰ ਇਸ ਜੰਗਲ ਦੀ ਖੂਬਸੂਰਤੀ ਨੂੰ ਦੇਖ ਕੇ ਇਸ ਜੰਗਲ ਨੂੰ ਚੰਗਾ ਨਾ ਸਮਝ, ਕਿਉਂਕਿ ਇਸ ਜੰਗਲ ਵਿੱਚ ਕਿਸੇ ਵੀ ਤਰ੍ਹਾਂ ਦਾ ਪਸ਼ੂ ਪੰਛੀ ਦਿਖਾਈ ਨਹੀਂ ਦੇ ਰਿਹਾ। ਤੂੰ ਬਸ ਵਾਹਿਗੁਰੂ ਵਾਹਿਗੁਰੂ ਜਪਦਾ ਮੇਰੇ ਪਿੱਛੇ ਪਿੱਛੇ ਚੱਲਦਾ ਰਹਿ। ਭਾਈ ਮਰਦਾਨਾ ਜੀ ਨੂੰ ਭੁੱਖ ਤਾਂ ਬਹੁਤ ਤੇਜ਼ ਲੱਗੀ ਹੋਈ ਸੀ ਅਤੇ ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਮਰਦਾਨਾ ਜੀ ਨੇ ਖਿਝ ਕੇ ਗੁਰੂ ਜੀ ਨੂੰ ਕਰੜੇ ਬੋਲ ਬੋਲਣੇ ਸ਼ੁਰੂ ਕਰ ਦਿੱਤੇ ਤੇ ਆਖਣ ਲੱਗੇ ਕਿ ਜਿੱਥੇ ਵੀ ਮੇਰੇ ਖਾਣ ਦੇ ਲਾਇਕ ਕੋਈ ਚੀਜ਼ ਹੁੰਦੀ ਹੈ, ਉੱਥੇ ਹੀ ਤੁਸੀਂ ਮੈਨੂੰ ਰੋਕ ਦਿੰਦੇ ਹੋ ਅਤੇ ਖਾਣ ਵੀ ਨਹੀਂ ਦਿੰਦੇ। ਮੈਂ ਤੁਹਾਡੇ ਨਾਲ ਰਹਿ ਰਹਿ ਕੇ ਅੱਕ ਚੁੱਕਾ ਹਾਂ। ਕਿਸੇ ਦਿਨ ਇਸੇ ਤਰ੍ਹਾਂ ਤੁਹਾਡੇ ਨਾਲ ਰਹਿ ਕੇ ਭੁੱਖੇ ਭਾਣੇ ਨੇ ਮੈਂ ਮਰ ਹੀ ਜਾਣਾ ਹੈ। ਮੇਰੀ ਦੇਹ ਵੀ ਇਸੇ ਧਰਤੀ ਤੇ ਪਈ ਰਹਿਣੀ ਹੈ, ਕਿਸੇ ਨੇ ਮੇਰੀ ਕਬਰ ਵੀ ਨਹੀਂ ਬਣਾਉਣੀ। ਤੁਸੀਂ ਆਪਣੇ ਘਰ ਵਿੱਚੋਂ ਤਾਂ ਉਜੜੇ ਹੋਏ ਹੋ ਤੇ ਮੈਨੂੰ ਵੀ ਨਾਲ ਉਜਾੜਿਆ ਹੋਇਆ ਏ। ਮੈਂ ਆਪਣੇ ਘਰ ਵਿੱਚ ਚੰਗਾ ਭਲਾ ਵੱਸਦਾ ਸੀ ਤੇ ਮੇਰਾ ਚੰਗਾ ਭਲਾ ਗੁਜ਼ਾਰਾ ਵੀ ਚੱਲਦਾ ਸੀ। ਤੁਹਾਨੂੰ ਪਤਾ ਵੀ ਹੈ ਕਿ ਮੈਂ ਬਹੁਤੀ ਭੁੱਖ ਬਰਦਾਸ਼ਤ ਨਹੀਂ ਕਰ ਸਕਦਾ, ਪਰ ਫਿਰ ਵੀ ਤੁਸੀਂ ਮੈਨੂੰ ਇਸ ਜੰਗਲ ਵਿੱਚ ਫਲ ਖਾਣ ਤੋਂ ਰੋਕ ਰਹੇ ਹੋ। ਖਿਝਦੇ ਖਿਝਦੇ ਭਾਈ ਮਰਦਾਨਾ ਜੀ ਨੇ ਗੁਰੂ ਜੀ ਦੀ ਆਗਿਆ ਲਏ ਬਿਨਾਂ ਹੀ ਉਸ ਜੰਗਲ ਵਿੱਚ ਫਲ ਖਾਣ ਲਈ ਚਲੇ ਗਏ ਅਤੇ ਫਲ ਖਾਣ ਲੱਗ ਪਏ। ਫਲਾਂ ਨੂੰ ਖਾ ਖਾ ਕੇ ਭਾਈ ਮਰਦਾਨਾ ਜੀ ਦਾ ਢਿੱਡ ਭਰ ਚੁੱਕਿਆ ਸੀ, ਪਰ ਲਾਲਚ ਵਿੱਚ ਆਣ ਕੇ ਭਾਈ ਮਰਦਾਨਾ ਜੀ ਹੋਰ ਜ਼ਿਆਦਾ ਫਲ ਖਾਣ ਲੱਗ ਪਏ। ਤੇ ਉਸੇ ਹੀ ਜੰਗਲ ਵਿੱਚ ਇੱਕ ਡਰਾਉਣਾ ਦੈਂਤ ਰਹਿੰਦਾ ਸੀ, ਜਿਸ ਦੀ ਪਹਾੜ ਜਿੱਡੀ ਦੇਹ ਸੀ, ਸਿਰ ਉੱਤੇ ਦੋ ਵੱਡੇ ਵੱਡੇ ਸਿੰਗ ਸੀ ਤੇ ਕਿਸੇ ਭੈੜੀਆਂ ਜਿਹੀਆਂ ਗੁਫਾ ਵਰਗੀਆਂ ਉਹਦੀਆਂ ਨਾਸਾਂ ਸੀ।
ਉਸ ਦੈਂਤ ਨੇ ਜੰਗਲ ਵਿੱਚ ਨੇੜੇ ਤੇੜੇ ਦੇ ਸਾਰੇ ਜਾਨਵਰ ਖਾ ਲਏ ਸੀ ਅਤੇ ਉਸ ਰਾਖਸ਼ਸ ਤੋਂ ਡਰਦਾ ਕੋਈ ਜਾਨਵਰ ਉਸ ਜੰਗਲ ਵਿੱਚ ਨਹੀਂ ਸੀ ਜਾਂਦਾ ਤੇ ਨਾ ਹੀ ਕੋਈ ਮਨੁੱਖ ਉਸ ਜੰਗਲ ਵਿੱਚ ਪੈਰ ਧਰਦਾ ਸੀ। ਪਰ ਭਾਈ ਮਰਦਾਨਾ ਜੀ ਆਪਣੇ ਧਿਆਨ ਨਾਲ ਉਸ ਜੰਗਲ ਵਿੱਚ ਫਲ ਖਾ ਰਹੇ ਸਨ ਤੇ ਜਦ ਉਸ ਦੈਂਤ ਨੂੰ ਰੁੱਖਾਂ ਦੇ ਨਾਲ ਛੇੜਛਾੜ ਹੁੰਦੀ ਦਿਖਾਈ ਦਿੱਤੀ ਤਾਂ ਉਸਨੇ ਭਾਈ ਮਰਦਾਨਾ ਜੀ ਨੂੰ ਆਣ ਕੇ ਦਬੋਚ ਲਿਆ ਤੇ ਉਹਨਾਂ ਨੂੰ ਆਪਣੇ ਹੱਥ ਵਿੱਚ ਫੜ ਕੇ ਆਪਣੇ ਮੂੰਹ ਵਿੱਚ ਪਾ ਲਿਆ ਤੇ ਬਿਨਾਂ ਹੀ ਚੱਬੇ ਚਬਾਏ ਆਪਣੇ ਅੰਦਰ ਲੰਘਾ ਲਿਆ। ਜਦੋਂ ਭਾਈ ਮਰਦਾਨਾ ਜੀ ਨਾਲ ਇਹ ਘਟਨਾ ਵਾਪਰੀ ਤਾਂ ਉਹ ਬਹੁਤ ਹੀ ਡਰ ਗਏ। ਮੂੰਹ ਤੋਂ ਤਾਂ ਕੁਝ ਨਾ ਬੋਲ ਸਕੇ, ਪਰ ਆਪਣੇ ਮਨ ਵਿੱਚ ਹੀ ਗੁਰੂ ਨਾਨਕ ਦੇਵ ਜੀ ਨੂੰ ਧਿਆਉਣ ਲੱਗ ਪਏ ਤੇ ਬੇਨਤੀ ਕਰਨ ਲੱਗੇ, ਹੇ ਮੇਰੇ ਗੁਰੂ ਪਾਤਸ਼ਾਹ ਜੀ, ਗੁਰੂ ਨਾਨਕ ਜੀ, ਮੇਰੀ ਰੱਖਿਆ ਕਰੋ। ਮੇਰੀ ਮੂਰਖ ਦੀ ਤਾਂ ਮੱਤ ਹੀ ਮਾਰੀ ਗਈ ਸੀ, ਜਿਹੜੇ ਮੈਂ ਤੁਹਾਨੂੰ ਅਗਿਆਨਤਾ ਦੇ ਵਿੱਚ ਬੁਰੇ ਬਚਨ ਕਹਿ ਬੈਠਾ ਹਾਂ। ਹੇ ਮੇਰੇ ਦਿਆਲੂ ਕਿਰਪਾਲੂ ਗੁਰੂ ਨਾਨਕ ਦੇਵ ਜੀ, ਮੈਨੂੰ ਇਸ ਦੈਂਤ ਤੋਂ ਬਚਾ ਲਓ। ਦਿਲਾਂ ਦੀਆਂ ਜਾਣਨ ਵਾਲੇ ਜਾਨੀ ਜਾਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਭਾਈ ਮਰਦਾਨਾ ਜੀ ਦੀ ਪੁਕਾਰ ਸੁਣ ਗਈ ਤੇ ਉਹ ਭਾਈ ਮਰਦਾਨਾ ਜੀ ਨੂੰ ਬਚਾਉਣ ਵਾਸਤੇ ਉਸ ਜੰਗਲ ਦੇ ਅੰਦਰ ਚਲੇ ਗਏ। ਸ੍ਰੀ ਗੁਰੂ ਨਾਨਕ ਦੇਵ ਜੀ ਦੈਂਤ ਦੇ ਸਾਹਮਣੇ ਖਲੋ ਗਏ ਤਾਂ ਕਿ ਉਹ ਦੈਂਤ ਦੀਆਂ ਨਜ਼ਰਾਂ ਵਿੱਚ ਆ ਸਕਣ। ਜਿਵੇਂ ਹੀ ਦੈਂਤ ਨੇ ਗੁਰੂ ਜੀ ਨੂੰ ਦੇਖਿਆ ਤਾਂ ਉਸ ਵੇਲੇ ਉਸਨੇ ਗੁਰੂ ਜੀ ਨੂੰ ਆਪਣੇ ਹੱਥਾਂ ਵਿੱਚ ਫੜ ਕੇ ਆਪਣੇ ਮੂੰਹ ਵਿੱਚ ਪਾ ਲਿਆ ਤੇ ਬਿਨਾਂ ਚਬਾਏ ਹੀ ਸਬੂਤਾ ਹੀ ਨਿਗਲ ਗਿਆ। ਜਦੋਂ ਗੁਰੂ ਨਾਨਕ ਦੇਵ ਜੀ ਦੈਂਤ ਦੇ ਢਿੱਡ ਵਿੱਚ ਪਹੁੰਚੇ ਤਾਂ ਉਹਨਾਂ ਨੂੰ ਉੱਥੇ ਭਾਈ ਮਰਦਾਨਾ ਜੀ ਮਿਲੇ, ਜਿਨ੍ਹਾਂ ਨੂੰ ਗੁਰੂ ਜੀ ਨੇ ਬਚਨ ਕਰਕੇ ਧੀਰਜ ਦਿੱਤੀ। ਗੁਰੂ ਜੀ ਨੇ ਜਦੋਂ ਆਪਣੇ ਅੰਗਾਂ ਨੂੰ ਫੈਲਾਇਆ ਤਾਂ ਦੈਂਤ ਦੇ ਢਿੱਡ ਵਿੱਚ ਤਕਲੀਫ ਹੋਣ ਲੱਗ ਪਈ। ਜਦੋਂ ਦੈਂਤ ਨੂੰ ਤਕਲੀਫ ਹੋਣ ਲੱਗੀ ਤਾਂ ਦੈਂਤ ਨੇ ਵੀ ਆਪਣੇ ਸਰੀਰ ਨੂੰ ਹੋਰ ਵੱਡਾ ਕਰ ਲਿਆ, ਜਿਸ ਤੋਂ ਬਾਅਦ ਗੁਰੂ ਜੀ ਨੇ ਵੀ ਆਪਣਾ ਸਰੀਰ ਹੋਰ ਫੈਲਾ ਲਿਆ। ਦੈਂਤ ਜਿੰਨਾ ਜਿੰਨਾ ਵੀ ਆਪਣੇ ਸਰੀਰ ਨੂੰ ਵੱਡਾ ਕਰੀ ਜਾਂਦਾ ਸੀ, ਗੁਰੂ ਨਾਨਕ ਦੇਵ ਜੀ ਵੀ ਓਨਾ ਓਨਾ ਹੀ ਆਪਣੇ ਸਰੀਰ ਨੂੰ ਹੋਰ ਫੈਲਾਈ ਜਾ ਰਹੇ ਸਨ। ਤਾਂ ਅਖੀਰ ਵਿੱਚ ਦੈਂਤ ਦੀ ਜਦੋਂ ਕੋਈ ਪੇਸ਼ ਨਾ ਗਈ ਤਾਂ ਉਹ ਜ਼ਮੀਨ ਉੱਤੇ ਡਿੱਗ ਗਿਆ ਤੇ ਆਤਮਾ ਸਰੀਰ ਨਾਲੋਂ ਵੱਖ ਹੋ ਗਈ। ਜਦੋਂ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਬਾਹਰ ਨਿਕਲੇ ਤਾਂ ਉਹ ਰਾਖਸ਼ ਦੀ ਆਤਮਾ ਨੇ ਇੱਕ ਸੁੰਦਰ ਮਨੁੱਖ ਦਾ ਰੂਪ ਧਾਰਨ ਕਰ ਲਿਆ ਤੇ ਗੁਰੂ ਨਾਨਕ ਜੀ ਦੇ ਸਾਹਮਣੇ ਖਲੋ ਕੇ ਸਭ ਤੋਂ ਪਹਿਲਾਂ ਗੁਰੂ ਜੀ ਨੂੰ ਨਮਸਕਾਰ ਕੀਤੀ ਤੇ ਕਹਿਣ ਲੱਗਾ, ਗੁਰੂ ਜੀ ਜਦ ਜਨਕ ਵਿਦੇਹੀ ਵਿੱਚ ਰਾਜ ਕਰਦਾ ਸੀ ਤਾਂ ਉਸ ਵੇਲੇ ਮੇਰਾ ਮਨੁੱਖੀ ਸਰੀਰ ਸੀ ਤੇ ਮੈਂ ਰਸੋਈਏ ਦੇ ਤੌਰ 'ਤੇ ਉਸ ਕੋਲ ਨੌਕਰੀ ਕਰਦਾ ਸੀ। ਇੱਕ ਵਾਰੀ ਰਾਜੇ ਨੇ ਸੰਤਾਂ ਨੂੰ ਭੋਜਨ ਛਕਾਉਣ ਲਈ ਸੱਦਾ ਦਿੱਤਾ ਹੋਇਆ ਸੀ ਤੇ ਮੈਂ ਰਸੋਈ ਤਿਆਰ ਕੀਤੀ ਹੋਈ ਸੀ, ਪਰ ਉਸ ਵੇਲੇ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ ਤੇ ਮੈਂ ਲੁਕ ਛੁਪ ਕੇ ਚੋਰੀ ਚੋਰੀ ਸਭ ਤੋਂ ਪਹਿਲਾਂ ਭੋਜਨ ਛਕ ਲਿਆ ਸੀ। ਪਰ ਇਸ ਗੱਲ ਦਾ ਪਤਾ ਜਦੋਂ ਰਾਜੇ ਨੂੰ ਲੱਗਾ ਕਿ ਸੰਤਾਂ ਦਾ ਅਪਮਾਨ ਹੋਇਆ ਹੈ ਤੇ ਸਾਰੀ ਰਸੋਈ ਜੂਠੀ ਹੋ ਚੁੱਕੀ ਹੈ, ਤਾਂ ਰਾਜੇ ਨੇ ਰਸੋਈ ਵਿੱਚ ਬਣਿਆ ਬਣਾਇਆ ਸਾਰਾ ਹੀ ਭੋਜਨ ਨਦੀ ਵਿੱਚ ਸੁੱਟਵਾ ਦਿੱਤਾ ਕਿ ਚੌਵੀ ਘੰਟਿਆਂ ਤੋਂ ਬਾਅਦ ਤੂੰ ਵੱਡਾ ਰਾਖਸ਼ ਬਣ ਜਾਵੇਂਗਾ। ਰਾਜੇ ਦੇ ਮੂੰਹੋਂ ਇਹ ਗੱਲ ਸੁਣ ਕੇ ਮੈਂ ਰਾਜੇ ਤੋਂ ਪੁੱਛਿਆ ਕਿ ਬਾਦਸ਼ਾਹ ਜੀ, ਗਲਤੀ ਤਾਂ ਮੈਥੋਂ ਹੋ ਗਈ ਹੈ, ਪਰ ਤੁਸੀਂ ਮੈਨੂੰ ਇਹ ਦੱਸ ਦਿਓ ਕਿ ਮੇਰੀ ਗਤੀ ਕਦੋਂ ਹੋਵੇਗੀ? ਤਾਂ ਰਾਜੇ ਨੇ ਮੈਨੂੰ ਕਿਹਾ ਕਿ ਕਲਯੁੱਗ ਦੇ ਵਿੱਚ ਪਰਮੇਸ਼ਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਧਾਰਨ ਕਰਕੇ ਇਸ ਧਰਤੀ 'ਤੇ ਆਉਣਗੇ, ਜਿਹੜੇ ਕਿ ਇਸ ਧਰਤੀ ਦੇ ਉੱਪਰ ਲੋਕਾਂ ਦਾ ਉਧਾਰ ਕਰਨ ਵਾਸਤੇ ਆਉਣਗੇ ਤੇ ਉਹਨਾਂ ਦੇ ਮਿਲਾਪ ਦੇ ਨਾਲ ਹੀ ਤੇਰੀ ਗਤੀ ਹੋਵੇਗੀ। ਤੇ ਅੱਜ ਮੇਰਾ ਤੁਹਾਡੇ ਨਾਲ ਮਿਲਾਪ ਹੋਇਆ ਹੈ ਤੇ ਮੈਨੂੰ ਗਤੀ ਮਿਲੀ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਮੈਂ ਤੁਹਾਡੇ ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋ ਗਿਆ ਹਾਂ। ਕਿਰਪਾ ਕਰਕੇ ਮੈਨੂੰ ਪਰਲੋਕ ਜਾਣ ਦੀ ਆਗਿਆ ਦਿਓ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਰਾਖਸ਼ ਨੂੰ ਪਰਲੋਕ ਜਾਣ ਦੀ ਆਗਿਆ ਦੇ ਦਿੱਤੀ ਤੇ ਦੈਂਤ ਗੁਰੂ ਜੀ ਨੂੰ ਨਮਸਕਾਰ ਕਰਕੇ ਪਰਲੋਕ ਵੱਲ ਨੂੰ ਚਲਾ ਗਿਆ। ਤੇ ਭਾਈ ਮਰਦਾਨਾ ਜੀ ਨੇ ਵੀ ਗੁਰੂ ਜੀ ਕੋਲੋਂ ਆਪਣੀ ਗਲਤੀ ਦੀ ਮਾਫੀ ਮੰਗੀ ਤੇ ਅੱਗੇ ਦੀ ਯਾਤਰਾ ਵੱਲ ਚਲੇ ਗਏ। ਇਤਿਹਾਸ ਦੱਸਦਿਆਂ ਹੋਇਆਂ ਹੋਈਆਂ ਗਲਤੀਆਂ ਤੋਂ ਖਿਮਾ ਕਰਨੀ ਜੀ। ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਦੇ ਲਈ ਤੁਸੀਂ ਸਾਡਾ ਇਹ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜ਼ਰੂਰ ਲਿਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।